ਮੇਰਾ ਨਾਮ ਸੌਰਵ ਹੈ। ਕੱਲ੍ਹ ਮੈਂ ਗਰਾਈ ਕਰਨ ਗਿਆ ਹੋਇਆ ਸੀਗਾ ਤੇ ਉੱਥੇ ਮੈਂ ਸਕੂਟੀ ਪਾਰਕ ਕੀਤੀ ਹੈ। ਮੈਂ ਪੇਮੈਂਟ ਲੈ ਰਿਹਾ ਸੀਗਾ ਤੇ ਇੱਕ ਬੰਦਾ ਪਿੱਛੋਂ ਆ ਕੇ ਕੰਟੀਨਿਊਸਲੀ ਹਾਰਨ ਵਜਾਈ ਜਾ ਰਿਹਾ ਸੀਗਾ, ਜਿਹਦਾ ਨਾਮ ਮਨੋਹਰ ਹੈਗਾ, ਸਰਪੰਚ ਹੈਗਾ ਫਰਵਾਲ ਪਿੰਡ ਦਾ। ਔਰ ਉਹਨੇ ਆ ਕੇ ਮਤਲਬ ਉੱਥੇ ਇੱਕਦਮ ਵਜਾਈ ਜਾ ਰਹੀ ਹਾਰਨ ਔਰ ਬਾਰ-ਬਾਰ ਬੋਲੀ ਜਾ ਰਿਹਾ, "ਸਕੂਟੀ ਸਾਈਡ ਤੇ ਕਰੋ।" ਮੈਂ ਸਕੂਟੀ ਸਾਈਡ ਤੇ ਕਰਨ ਲੱਗਾ ਤੇ ਮੈਨੂੰ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਉਹਨੇ। ਉਸ ਤੋਂ ਬਾਅਦ ਉਹਨੇ ਕੀ ਕੀਤਾ ਕਿ ਮੈਨੂੰ ਕਹਿੰਦਾ ਕਿ ਸਕੂਟੀ ਵਿਚਕਾਰ ਲਗਾ, ਮੈਂ ਤੇਰੀ ਸਕੂਟੀ ਨੂੰ ਹਿੱਟ ਕਰਨਾ ਹੈ, ਠੀਕ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ, "ਚੱਲ ਤੂੰ ਲੰਘ ਜਾ, ਹੁਣ ਰਸਤਾ ਮਿਲ ਗਿਆ, ਤੂੰ ਚਲੇ ਜਾ।" ਬਾਰ-ਬਾਰ ਇਸ ਤਰ੍ਹਾਂ ਕਰੀ ਜਾਏ। ਮੈਂ ਸਕੂਟੀ ਅੱਗੇ ਕਰਨ ਲੱਗਾ, ਇਹਨੇ ਕੀ ਕੀਤਾ ਕਿ ਪਿੱਛੋਂ ਲਿਆ ਕੇ ਗੱਡੀ ਸਕੂਟੀ ਦੇ ਵਿੱਚ ਮਾਰ ਦਿੱਤੀ। ਸਕੂਟੀ ਦੇ ਵਿੱਚ ਮਾਰ ਕੇ ਫਿਰ ਉਸ ਤੋਂ ਬਾਅਦ ਫੋਨ ਕਰਨ ਲੱਗ ਪਿਆ ਇਹਨੇ ਦੋ ਆਪਣੇ ਮੁੰਡਿਆਂ ਨੂੰ, ਜਿਹਦਾ ਨਾਮ ਨਵੀਨ, ਮੇਰੇ ਖਿਆਲ ਨਿਤਿਨ ਹੈਗਾ ਔਰ ਛੋਟੇ ਦਾ ਨਾਮ ਮੈਨੂੰ ਪਤਾ ਨਹੀਂ ਕੀ ਹੈਗਾ, ਸ਼ਾਇਦ ਮਾਨਿਕ ਹੈ। ਔਰ ਉਹਨੂੰ ਬੁਲਾ ਲਿਆ ਇਹਨਾਂ ਨੇ। ਉਸ ਤੋਂ ਬਾਅਦ ਇਹਨੇ ਬੁਲਾ ਕੇ ਤਿੰਨੋਂ ਜਾਣੇ ਨੇ ਮੇਰੇ ਤੇ ਹਮਲਾ ਬੋਲ ਦਿੱਤਾ। ਹਮਲਾ ਬੋਲ ਦਿੱਤਾ ਇਹਨਾਂ ਨੇ, ਮੇਰੇ ਨਾਲ ਮਾਰਕੁੱਟ ਕੀਤੀ ਹੈ। ਔਰ ਉਸ ਤੋਂ ਬਾਅਦ ਮੈਂ ਦੁਕਾਨ ਦੇ ਅੰਦਰ ਚਲੇ ਗਿਆ ਦੁਬਾਰਾ। ਮੈਂ ਅੰਦਰ ਗਿਆ, ਮੈਂ ਅੰਦਰ ਜਾ ਕੇ ਫਿਰ ਇਹ ਬਾਹਰ ਖੜੇ ਹੋ ਕੇ ਮੈਨੂੰ ਗਾਲਾਂ ਕੱਢ ਰਹੇ ਸੀਗੇ ਤੇ ਮੈਂ ਫਿਰ ਵੀ ਚੁੱਪ ਰਿਹਾ। ਮੈਂ ਕਿਹਾ, "ਚਲੋ ਕੋਈ ਨਹੀਂ, ਚਲੇ ਜਾਣਗੇ ਹੁਣ।" ਉਸ ਦੇ ਬਾਵਜੂਦ ਇਹਨਾਂ ਨੇ ਕੀ ਕੀਤਾ ਕਿ 10-15 ਮਿੰਟ ਬਾਅਦ ਇਹਨਾਂ ਨੇ ਤਿੰਨ ਮੁੰਡੇ ਹੋਰ ਬੁਲਾ ਕੇ ਦੁਕਾਨ ਦੇ ਅੰਦਰ ਇਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਮੇਰੇ ਸਿਰ ਤੇ ਸਟੂਲ, ਮਤਲਬ ਟੀਨ ਤੇਲ ਦੇ, ਬਹੁਤ ਸਾਰੀਆਂ ਚੀਜ਼ਾਂ ਮਾਰੀਆਂ, ਠੀਕ ਹੈ, ਜਿਹੜਾ ਮੇਰਾ ਸਿਰ ਵੀ ਫਾੜ ਦਿੱਤਾ ਹੋਇਆ ਇਹਨਾਂ ਨੇ, ਠੀਕ ਹੈ। ਔਰ ਉਸ ਦੇ ਬਾਵਜੂਦ ਵੀ ਇਹਨਾਂ ਨੇ ਮੈਨੂੰ ਛੱਡਿਆ ਨਹੀਂ ਔਰ ਕੁੱਟਦੇ ਰਹੇ ਮੈਨੂੰ ਕੰਟੀਨਿਊਸਲੀ, ਜਿਹਦੀ ਫੁਟੇਜ ਜਿਹੜੀ ਹੈਗੀ ਹੈ ਮੈਂ ਆਲਰੇਡੀ ਸਾਰਿਆਂ ਨਾਲ ਸ਼ੇਅਰ ਕਰ ਦਿੱਤੀ ਹੋਈ ਹੈ। ਬਾਕੀ ਮੈਨੂੰ ਪੁਲਿਸ ਤੋਂ ਪੂਰੀ ਆਸ ਹੈਗੀ ਹੈ ਕਿ ਮੈਨੂੰ ਉਹ ਇਨਸਾਫ ਦਿਲਾਉਣਗੇ।
ਭਈਆ, ਤੁਸੀਂ ਕਲੈਕਸ਼ਨ ਕਿਸ ਚੀਜ਼ ਦੀ ਕਰਨ ਗਏ ਸੀ?
ਮੈਂ ਆਪਣੀ ਕਲੈਕਸ਼ਨ ਕਰਨ ਗਿਆ ਸੀ। ਮੇਰਾ ਆਪਣਾ ਬਿਜ਼ਨਸ ਹੈਗਾ ਹੋਲਸੇਲ ਦਾ, ਕਨਫੈਕਸ਼ਨਰੀ ਆਈਟਮ ਦਾ। ਮੇਰੇ ਕੋਲੋਂ ਤਕਰੀਬਨ ਤਕਰੀਬਨ 35-40 ਹਜ਼ਾਰ ਰੁਪਏ ਕੈਸ਼ ਵੀ ਸੀਗਾ, ਜਿਹਦੇ ਵਿੱਚ 8000 ਰੁਪਏ ਰੀਸੈਂਟਲੀ ਉਸੇ ਟਾਈਮ ਮੈਂ ਕੈਸ਼ ਲਿੱਤਾ ਸੀਗਾ, ਜਿਹਦੇ ਵਿੱਚੋਂ ਸਿਰਫ 500 ਰੁਪਏ ਮੇਰੀ ਪਾਕਟ 'ਚ ਰਹਿ ਗਿਆ। ਬਾਕੀ ਕੈਸ਼ ਮੈਨੂੰ ਪਤਾ ਨਹੀਂ ਗਿਆ ਮੇਰਾ ਕਿੱਥੇ ਗਿਆ ਕੈਸ਼।
ਤੇ ਭਈਆ, ਕਿਆ ਜਾਂ
ਇਹਦੇ ਵਿੱਚ ਦੋ ਤਿੰਨ ਜਾਣੇ ਅਣਪਛਾਤੇ ਸੀਗੇ, ਬਾਕੀ ਮਨੋਰੀ ਔਰ ਜਿਹੜਾ ਸਰਪੰਚ ਹੈਗਾ ਉਹਦੇ ਦੋ ਮੁੰਡੇ ਵੀ ਨਾਲ ਸੀਗੇ।
ਕਿਆ ਇਹਦੇ ਸੰਬੰਧੀ ਤੁਸੀਂ ਥਾਣੇ ਕੰਪਲੇਨ ਕਰਾਈ ਹੈ? ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਥਾਣੇ ਪਾਸੋਂ?
ਮੈਨੂੰ ਆਸ਼ਵਾਸਨ ਦਿੱਤਾ ਗਿਆ ਕਿ ਇਹ ਤੇ 307 ਔਰ 452 ਲਾਈ ਜਾਏਗੀ, ਠੀਕ ਹੈ ਜੀ, ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਮੈਂ ਮੰਗ ਕਰਦਾ ਕਿ ਇਨਸਾਫ ਦਿੱਤਾ ਜਾਏ ਔਰ ਇਹੋ ਜਿਹੇ ਬਦਮਾਸ਼ ਟਾਈਪ ਲੋਕਾਂ ਦੇ ਉੱਪਰ ਬਿਲਕੁਲ ਸਟ੍ਰਿਕਟਲੀ ਐਕਸ਼ਨ ਲਿੱਤਾ ਜਾਏ, ਕਿਉਂਕਿ ਅੱਜ ਮੇਰੇ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ।
ਵੀ ਇਹ ਕਿਆ ਸੁਣਨਾ ਚਾਹੀਦਾ ਹੈ ਕਿ ਇਹਦੀ ਵੀਡੀਓ ਵੀ viral ਕੀਤੀ ਗਈ ਹੈ?
ਕਿਸ ਚੀਜ਼? ਬਿਲਕੁਲ ਵੀਡੀਓ viral ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਪੇ ਵੀਡੀਓ ਦੇਖ ਕੇ ਪਤਾ ਚੱਲ ਜਾਏਗਾ ਕਿ ਕਿਹਦਾ ਕਸੂਰ ਹੈਗਾ, ਕਿਹਦਾ ਨਹੀਂ ਹੈ। ਇੱਕ ਜਾਣੇ ਨੂੰ 7-7, 8-8 ਜਾਣੇ ਮਿਲ ਕੇ ਕੁੱਟ ਰਹੇ ਹੈ, ਠੀਕ ਹੈ, ਉਹਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਹਦੀ ਗਲਤੀ ਹੈਗੀ ਹੈ ਤੇ ਕਿਹਦੀ ਗਲਤੀ ਨਹੀਂ ਹੈ।
ਜਿਹੜਾ ਇਹ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਔਰ ਇਹ ਸੀਸੀਟੀਵੀ ਵੀ ਜਿਹੜਾ viral ਹੋਈ ਹੈ, ਕੀ ਮਾਮਲਾ ਸੀਗਾ ਔਰ ਉਹਦੇ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ?
ਇਹਦੇ ਵਿੱਚ ਇਸ ਤਰ੍ਹਾਂ ਹੋਇਆ ਸੀ ਜੀ, ਨਰੋਟ ਪੁਲੀ ਤੇ ਦੋਵਾਂ ਪਾਰਟੀਆਂ ਵਿੱਚ, ਦੋ ਪਾਰਟੀ ਕੀ ਇੱਕ ਆਪਸ ਤੇ ਇੱਕ ਲੜਕਾ ਸੀ ਸੌਰਵ, ਸੌਰਵ ਪੁੱਤਰ ਸੁਭਾਸ਼ ਚੰਦਰ ਵਾਸੀ ਆਦਰਸ਼ ਕਲੋਨੀ ਸਰਨਾ ਤੋਂ। ਇਹ ਕਿਤੇ ਆਪਣੇ ਪਰਚੂਨ ਦਾ ਸਮਾਨ ਜਿਹੜਾ ਸਪਲਾਈ ਕਰਦਾ ਸੀ ਤੇ ਉੱਥੇ ਸਰਪੰਚ ਹੈਗੇ ਨੇ ਮਨੋਹਰ ਲਾਲ ਪੁੱਤਰ ਸਾਈਂ ਦਾਸ, ਡੇਰਾ ਬਸੰਤਪੁਰੀ ਦੇ, ਡੇਰਾ ਬਾਬਾ ਬਸੰਤਪੁਰੀ ਦੇ, ਉਹਨਾਂ ਨਾਲ ਤੇ ਉਹਨਾਂ ਦੇ ਬੰਦਿਆਂ ਨਾਲ, ਕੁਝ ਬੰਦਿਆਂ ਨਾਲ ਇਹਨਾਂ ਦਾ ਮਾਮੂਲੀ ਝਗੜਾ ਹੋ ਗਿਆ ਸੀ ਤੇ ਉੱਥੇ ਕੁੱਟਮਾਰ ਕੀਤੀ ਗਈ ਸੀ। 31 ਤਰੀਕ ਨੂੰ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀ। ਉਹਨੇ ਸਾਡੇ ਚਰਨਜੀਤ ਸਿੰਘ ਏਐਸਏ ਨੇ ਉਹਨਾਂ ਪਾਸ ਆਪਣੀ ਸਟੇਟਮੈਂਟ ਕਰਾਈ ਸੀ। ਉਹਦੇ ਬਿਹੇਵ ਤੇ, ਸਟੇਟਮੈਂਟ ਦੇ ਬਿਹੇਵ ਤੇ ਆਪਾਂ ਜੋ ਕਾਰਵਾਈ ਬਣਦੀ ਸੀ ਮੁਕੱਦਮਾ ਦਰਜ ਕਰਤਾ ਸੀ। ਇਹਦੇ ਵਿੱਚ ਜਿਹੜੇ ਮਨੋਹਰ ਲਾਲ ਸਰਪੰਚ ਨੇ, ਉਹਨਾਂ ਦੀ ਅਰੈਸਟ ਪੈ ਗਈ ਸੀ ਤੇ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ ਕੋਰਟ ਦੇ ਹੁਕਮ ਮੁਤਾਬਕ ਇਹਨਾਂ ਨੂੰ ਸਬ ਜੇਲ੍ਹ ਪਠਾਨਕੋਟ ਜਿਹੜਾ ਬੰਦ ਕਰਾ ਦਿੱਤਾ। ਗਾਂਹ ਨੈਕਸਟ ਜਿਹੜੇ ਅਕਿਊਜ਼ ਰਹਿੰਦੇ ਨੇ ਤੇ ਉਹਨਾਂ ਦੇ ਰੇਡ ਕੀਤੇ ਜਾ ਰਹੇ ਨੇ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਅਗਲੇ ਜਿਹੜੇ ਅਕਿਊਜ਼ਡ ਹੈ ਸਰ, ਉਹਨਾਂ ਵਿੱਚੋਂ ਕੋਈ ਗ੍ਰਿਫਤਾਰ ਨਹੀਂ ਹੋਇਆ ਜੀ?
ਇਹਨਾਂ ਦੇ ਰੇਡ ਕੀਤੇ ਆ ਜੀ, ਇੱਕ ਇਹਨਾਂ ਨੂੰ ਪਤਾ ਲੱਗ ਗਿਆ ਜੀ ਕਿ ਮੁਕੱਦਮਾ ਦਰਜ ਹੋ ਗਿਆ ਤੇ ਇਹ ਅੱਗੇ ਆਪਣੇ ਗ੍ਰਿਫਤਾਰੀ ਤੋਂ ਡਰਦੇ ਮਾਰੇ ਅੱਗੇ ਪਿੱਛੇ ਹੋ ਗਏ।